ਸਿੰਥੈਟਿਕ ਨਸ਼ੇ ਭਜਾਓ, ਖਸਖਸ ਦੀ ਖੇਤੀ ਲਿਆਓ।
ਹਫਤੇ ਦਾ ਜਾਗਰੂਕਤਾ ਕੈਂਪ ਲਗਾਇਆ, ਕੀ ਲੋੜ ਪੈ ਗਈ ਤੁਹਾਨੂੰ ਜਾਗਰੂਕਤਾ ਕੈਂਪ ਲਗਾਉਣ ਦੀ?
ਮਾੜੇ ਨਸ਼ੇ ਨੇ, ਸਿੰਥੈਟਿਕ ਨਸ਼ੇ ਨੇ, ਜਿਹੜੇ ਨਸ਼ਿਆਂ ਦੇ ਨਾਲ ਜਵਾਨੀ ਖਤਮ ਹੋ ਰਹੀ ਆਪਣੀ, ਉਹ ਨਸ਼ੇ ਬੰਦ ਹੋਣੇ ਚਾਹੀਦੇ ਆ।
ਅਰਵਿੰਦ ਕੇਜਰੀਵਾਲ ਪੰਜਾਬ ਪਹੁੰਚਦੇ ਨੇ, ਪੰਜਾਬ ਦੀ ਧਰਤੀ ਦੀ ਸਹੁੰ ਖਾਂਦੇ ਨੇ ਕਿ ਇਸ ਮਿੱਟੀ ਦੀ ਸਹੁੰ ਆ, ਇਸ ਧਰਤੀ ਦੀ ਸਹੁੰ ਆ ਕਿ ਜਿੰਨਾ ਸਮਾਂ ਨਸ਼ੇ ਬਿਲਕੁਲ ਖਤਮ ਨਹੀਂ ਹੁੰਦੇ, ਮੈਂ ਚੁੱਪ ਨਹੀਂ ਬੈਠਣਾ।
ਉਹ ਤਾਂ ਵੱਡਾ ਠੱਗ ਹੈ ਯਾਰ, ਉਹਦੇ ਬਾਰੇ ਆਪਾਂ ਕੀ ਗੱਲ ਕਰਨੀ। ਉਹ ਖੜਾ, ਉਹਦਾ ਤਾਂ ਨਾਮ ਹੀ ਮੇਰੇ ਖਿਆਲ ਦੇ ਮੁਤਾਬਕ ਲੈਣ ਦੀ ਲੋੜ ਨਹੀਂ। ਪੰਜਾਬ ਵਾਲੇ ਕਿੱਥੇ ਉਹਨੂੰ ਲਾਈਕ ਕਰਦੇ ਆ? ਜਿਹੜੇ ਖਾਂਦੇ ਨੇ ਉਹਨਾਂ ਨੂੰ ਮਾਰ ਦਿਓ, ਗੋਲੀਆਂ ਮਾਰ ਕੇ ਤੁਸੀਂ ਖਤਮ ਕਰ ਦਿਓ ਤਾਂ ਭਾਵੇਂ ਹੋ ਜੇ, ਵਰਨਾ ਹੋ ਨਹੀਂ ਸਕਦਾ। ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜਾ ਇਹਦੇ ਤੇ ਲੱਗ ਚੁੱਕਿਆ, ਜਿਹਨੂੰ ਇਹ ਲੱਤ ਲੱਗ ਗਈ ਏ, ਉਹਨੂੰ ਭੁੱਕੀ ਫੀਮ ਦੇ ਕੇ ਵੇਖੋ ਤੁਸੀਂ, ਉਹਦਾ ਬਚਾਅ ਹੋ ਸਕਦਾ, ਜੋ ਸਾਡਾ ਆਈਡੀਆ। ਯਾਰ ਇਹਨਾਂ ਨੇ ਵੀ ਪਹਿਲਾਂ ਨਸ਼ੇ ਬਾਰੇ ਇਹਨਾਂ ਨੇ ਵੀ ਕਿਹਾ ਸੀ ਅਸੀਂ 2 ਹਫ਼ਤਿਆਂ 'ਚ ਕਰ ਦਿਆਂਗੇ, 3 'ਚ ਕਰ ਦਿਆਂਗੇ, ਹੋਇਆ ਤਾਂ ਕੱਖ ਨਹੀਂ ਨਾ। ਉਦੋਂ ਪਿਛਲੀਆਂ ਸਰਕਾਰਾਂ ਵੀ ਕਹਿੰਦੀਆਂ ਰਹੀਆਂ ਨੇ, ਉਹਨਾਂ ਨੇ ਵੀ ਕੱਖ ਨਹੀਂ ਕਰਿਆ। ਕਿ ਜਿੰਨਾ ਚਿਰ ਖਸਖਸ ਦੀ ਖੇਤੀ ਪੰਜਾਬ ਵਿੱਚ ਨਹੀਂ ਸਰਕਾਰਾਂ ਸ਼ੁਰੂ ਕਰਾਉਂਦੀਆਂ, ਓਨਾ ਚਿਰ ਇਹ ਮਾੜੇ ਨਸ਼ੇ ਜਿਹੜੇ ਨੇ ਇਹ ਘਟਦੇ ਨਹੀਂ, ਵੱਧਦੇ ਜਾਣਗੇ, ਬਕਾਇਦਾ ਵੱਧਦੇ ਜਾ ਰਹੇ ਆ।
ਹੁਣ ਜੇ ਖਸਖਸ ਦੀ ਕੋਈ ਖੇਤੀ ਕਰ ਲੇ, ਵਿੱਘਾ ਲਾ ਲੇ, ਅੱਧਾ ਵਿੱਘਾ ਲਾ ਲੇ, ਬਿਸਵਾ ਲਾ ਲੇ, ਛਾਪੇ ਪੈ ਜਾਂਦੇ ਨੇ, ਪੁਲਿਸੇ ਪੁਲਿਸ ਹੋ ਜਾਂਦੀ ਆ।
ਅਸੀਂ ਇਹ ਗੱਲ ਕਰਦੇ ਹਾਂ ਕਿ ਇਹ ਜਿਹੜਾ ਹੈਗੇ ਨੇ ਇਹ ਰਵਾਇਤੀ ਨਸ਼ਾ, ਮੇਰੇ ਖਿਆਲ ਇਹ ਸ਼ੁਰੂ ਤੋਂ ਲੈ ਕੇ ਕਿਤੇ ਪਤਾ ਨਹੀਂ ਕਦ ਦਾ ਚੱਲਿਆ ਆ ਰਿਹਾ ਹੈ ਵੀ ਇਹ ਨਸ਼ਾ ਖਾ ਕੇ ਇਹਦੀ ਇਹ ਰਿਪੋਰਟ ਨਹੀਂ ਹੈਗੀ ਵੀ ਕੋਈ ਮਰਿਆ ਹੋ। ਇਹ ਨਸ਼ਾ ਖਾ ਕੇ ਤਾਂ ਮੇਰੇ ਖਿਆਲ ਮਰੇ ਬੰਦੇ ਦੇ ਵੀ ਪਾ ਦਈਏ ਤਾਂ ਉਹ ਵੀ ਜਿਉਂ ਜਾਂਦਾ, ਉਹ ਵੀ ਤੁਰ ਪੈਂਦਾ ਉੱਠ ਕੇ। ਇਹ ਨਸ਼ੇ ਇਹੋ ਜਿਹੇ ਆ। ਕਈ ਸਟੇਟਾਂ ਵਿੱਚ ਹੋ ਰਿਹਾ, ਪਹਿਲਾਂ ਕਈਆਂ ਸਟੇਟਾਂ 'ਚ ਚੱਲਦਾ। ਅਸੀਂ ਕਹਿੰਦੇ ਹਾਂ ਪੰਜਾਬ ਖਤਮ ਹੋ ਚੱਲਿਆ ਯਾਰ, ਤੇ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ?
ਇੱਕ ਲੇਡੀ ਕਾਂਸਟੇਬਲ ਆਪਣੀ ਥਾਰ ਗੱਡੀ 'ਚ ਉਹ ਤੋਂ ਨਸ਼ਾ ਫੜਿਆ ਜਾਂਦਾ।
ਇਹ ਉਹੀ ਗੱਲ ਹੈ ਵੀ ਵਾੜ ਖੇਤ ਨੂੰ ਖਾਣ ਵਾਲੀ ਗੱਲ ਹੈ। ਤੇ ਜੇ ਉਹ ਖੁਦ ਹੀ ਲਿਆ ਕੇ ਗੱਡੀਆਂ 'ਚ ਵੇਚਣ ਲੱਗ ਗਏ, ਫਿਰ ਤੁਸੀਂ ਦੱਸ ਦਿਓ ਵੀ ਕੀ ਹੋ ਸਕਦਾ ਹੈ, ਫਿਰ ਤੇ ਸਮਝ ਲਓ ਰੱਬ ਰਾਖਾ।
ਸਾਡੇ ਜਿਹੜੇ ਬਜ਼ੁਰਗ ਤੀ, ਉਹ ਪਹਿਲਾਂ ਥੋੜ੍ਹੀ ਜਿਹੀ ਭੁੱਕੀ ਦਾ ਇੱਕ ਚਮਚਾ ਲਾਉਂਦੇ, ਸਾਰਾ ਦਿਨ ਇੱਖ ਗੁੱਡਦੇ ਤੀ, ਨਰਮੇ ਗੁੱਡਦੇ, ਕਪਾਹਾਂ ਗੁੱਡਣੀਆਂ, ਮਿਰਚਾਂ ਗੁੱਡਣੀਆਂ, ਪੂਰੀ ਹਾਰਡ ਕੰਮ ਕਰਦੇ ਤੀ ਉਹ, ਔਰ ਰਿਸ਼ਟ ਪੁਸ਼ਟ ਰਹਿੰਦੇ ਸੀ। ਦੇਖੋ ਆਹ ਜਿਹੜੀ ਇਹ ਹਕੀਕਤ ਹੈ, ਜਿਹੜਾ ਵੀ ਇੱਕ ਸੂਈ ਨਿਕਲਦੀ ਨਹੀਂ ਤੇ ਬੰਦੇ ਦੀ ਜਾਨ ਪਹਿਲਾਂ ਨਿਕਲ ਜਾਂਦੀ ਹੈ। ਤੇ ਜਿਹੜੇ ਹੁਣ ਜੇ ਇਹਨਾਂ ਨੇ ਢਾਉਣੇ ਨੇ, ਹੁਣ ਆਹ ਲੇਡੀ ਫੜੀ ਹੈ, ਉਹਨਾਂ ਦੇ ਤਾਂ ਬੁਲਡੋਜ਼ਰ ਚੱਲਿਆ ਨਹੀਂ ਹੈਗਾ, ਉਹ ਵੀ ਪੁਲਿਸ ਵਾਲੇ ਤੀ ਸਬ ਇੰਸਪੈਕਟਰ, ਇਹ ਪੁਲਿਸ ਵਾਲੀ ਹੈ। ਤਾਂ ਤਾਂ ਸਵਾਦ ਆਉਂਦਾ ਵੀ ਜੇ ਅੱਜ ਤੁਹਾਡੇ ਚੈਨਲਾਂ ਤੇ ਤੇ ਅਖਬਾਰਾਂ 'ਚ ਅੱਜ ਖਬਰਾਂ ਲੱਗੀਆਂ ਹੁੰਦੀਆਂ ਵੀ ਢਾਹ ਤੇ ਵੀ ਪੀਲਾ ਪੰਜਾ ਚੱਲ ਪਿਆ। ਇਹ ਤਾਂ ਦੁਗਲੀ ਨੀਤੀ ਆ, ਇਹ ਨਹੀਂ ਕੋਈ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਵੱਲੋਂ ਇੱਕ ਹਫ਼ਤੇ ਦਾ ਇੱਕ ਜਾਗਰੂਕਤਾ ਕੈਂਪ ਲਗਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸਾਨ ਆਗੂ ਇੱਥੇ ਟੋਲ ਪਲਾਜ਼ਾ ਕਾਲਾ ਝਾੜਾ ਉੱਥੇ ਮੌਜੂਦ ਨੇ। ਸੋ ਲਗਾਤਾਰ ਬੈਠੇ ਨੇ ਕਿ ਇੱਕ ਹਫ਼ਤਾ ਅਸੀਂ ਇੱਕ ਜਾਗਰੂਕਤਾ ਕੈਂਪ ਲਗਾਉਣਾ। ਉਹ ਕੈਂਪ ਕੀ ਆ, ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਇੱਕ ਬੈਨਰ ਲੱਗਿਆ ਹੋਇਆ, ਬੈਨਰ ਦੀ ਤਸਵੀਰ ਦਿਖਾਉਣੇ ਆ ਕਿ ਜਾਗਰੂਕਤਾ ਕੈਂਪ ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਵੱਲੋਂ ਮਿਤੀ 3 ਅਪ੍ਰੈਲ ਤੋਂ 10 ਅਪ੍ਰੈਲ 2025 ਤੱਕ ਭਵਾਨੀਗੜ੍ਹ ਟੋਲ ਪਲਾਜ਼ਾ ਵਿਖੇ ਜਵਾਨੀ ਬਚਾਓ, ਸਿੰਥੈਟਿਕ ਨਸ਼ੇ ਭਜਾਓ, ਖਸਖਸ ਦੀ ਖੇਤੀ ਲਿਆਓ, ਜਾਣੀ ਕਿ ਸਿੰਥੈਟਿਕ ਨਸ਼ਿਆਂ ਦੇ ਵਿਰੁੱਧ ਇਹ ਇੱਕ ਜਾਗਰੂਕਤਾ ਕੈਂਪ ਲਗਾਇਆ ਗਿਆ। ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਦੇ ਆਗੂ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਕਿ ਜਾਗਰੂਕਤਾ ਕੈਂਪ ਲਗਾਉਣ ਦੀ ਕੀ ਲੋੜ ਪਈ, ਕੀ ਜ਼ਰੂਰਤ ਪਈ। ਪ੍ਰਧਾਨ ਜੀ, ਪਹੁੰਚੇ ਹੋਏ ਹੋ ਕਾਲਾ ਚਾਹ ਟੋਲ ਪਲਾਜ਼ਾ ਤੇ, ਹਫਤੇ ਦਾ ਜਾਗਰੂਕਤਾ ਕੈਂਪ ਲਗਾਇਆ, ਕੀ ਲੋੜ ਪੈਗੀ ਤੁਹਾਨੂੰ ਜਾਗਰੂਕਤਾ ਕੈਂਪ ਲਗਾਉਣ ਦੀ?
ਵੇਖੋ, ਇਹ ਜੋ ਅੱਜ ਹਾਲਾਤ ਨੇ ਪੰਜਾਬ ਦੇ, ਉਹ ਮੰਗ ਕਰਦੇ ਆ ਵੀ ਜਿਹੜੇ ਮਾੜੇ ਨਸ਼ੇ ਨੇ, ਸਿੰਥੈਟਿਕ ਨਸ਼ੇ ਨੇ, ਜਿਹੜੇ ਨਸ਼ਿਆਂ ਦੇ ਨਾਲ ਜਵਾਨੀ ਖਤਮ ਹੋ ਰਹੀ ਆਪਣੀ, ਉਹ ਨਸ਼ੇ ਬੰਦ ਹੋਣੇ ਚਾਹੀਦੇ ਆ। ਔਰ ਉਹ ਨਸ਼ੇ ਬੰਦ ਤਾਂ ਹੀ ਹੋ ਸਕਣਗੇ, ਉਹਨਾਂ ਦਾ ਕੋਈ ਬਦਲ ਨਿਕਲੇਗਾ, ਉਹਦਾ ਰਸਤਾ ਕੱਢਣਾ ਪਊਗਾ ਸਰਕਾਰਾਂ ਨੂੰ। ਤੇ ਜੋ ਅਸੀਂ ਵੇਖਿਆ ਉਹਦਾ ਰਸਤਾ ਇਹੀ ਹੈ ਕਿ ਜਿੰਨਾ ਚਿਰ ਖਸਖਸ ਦੀ ਖੇਤੀ ਪੰਜਾਬ ਵਿੱਚ ਨਹੀਂ ਸਰਕਾਰਾਂ ਸ਼ੁਰੂ ਕਰਾਉਂਦੀਆਂ, ਓਨਾ ਚਿਰ ਇਹ ਮਾੜੇ ਨਸ਼ੇ ਜਿਹੜੇ ਨੇ ਇਹ ਘਟਦੇ ਨਹੀਂ, ਵੱਧਦੇ ਜਾਣਗੇ, ਬਕਾਇਦਾ ਵੱਧਦੇ ਜਾ ਰਹੇ ਆ। ਤੇ ਉਹਨੂੰ ਰੋਕਣ ਵਾਸਤੇ ਇਹ ਸਾਡੀ ਕੋਸ਼ਿਸ਼ ਹੈ। ਇੱਕ ਛੋਟਾ ਜਿਹਾ, ਜਿਵੇਂ ਆਪਾਂ ਨਿੱਕਾ ਜਿਹਾ ਉਪਰਾਲਾ ਨਹੀਂ ਕਹਿੰਦੇ, ਇੱਕ ਛੋਟਾ ਜਿਹਾ ਉਪਰਾਲਾ ਹੈ ਸਾਡਾ। ਅਸੀਂ ਪਿਛਲੇ ਸਾਲ ਵੀ ਟੋਲ ਪਲਾਜ਼ਾ ਧਰੇੜੀ ਜੱਟਾਂ ਤੇ ਕੀਤਾ ਸੀ, ਐਤਕਾਂ ਇੱਥੇ ਲਾਇਆ। ਇਹ ਸਾਡੀ ਕੋਸ਼ਿਸ਼ ਹੈ ਕਿ ਬਲਾਕ ਪੱਧਰ ਦੇ ਉੱਤੇ, ਜਿਵੇਂ ਹੁਣ ਇਹ ਗੱਜੂ ਮਾਜਰੇ ਬਲਾਕ ਦਾ ਚੱਲਦਾ ਪਿਆ, ਉਹ ਬਹਾਦਰਗੜ੍ਹ ਬਲਾਕ ਵੱਲੋਂ ਸੀਗਾ, ਇਹਨੂੰ ਹੌਲੀ ਹੌਲੀ ਅਸੀਂ ਸਾਰੇ ਪੰਜਾਬ 'ਚ ਲਿਜਾਣ ਦਾ ਯਤਨ ਕਰਾਂਗੇ। ਔਰ ਪਿੰਡਾਂ ਵਿੱਚ ਵੀ ਅਸੀਂ ਨਾਲ ਲੈ ਕੇ ਟੋਲੀਆਂ ਬਣਾ ਕੇ ਪਿੰਡਾਂ ਵਿੱਚ ਬਾਜ਼ਾਰਾਂ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਜਾਵੇ। ਜਵਾਨੀ ਬਿਲਕੁਲ ਖਤਮ ਹੋ ਰਹੀ ਹੈ ਤੇ ਪਿੰਡਾਂ ਵਿੱਚ ਲੋਕਾਂ ਨੂੰ ਆਪਾਂ ਕਹਿਣਾ ਫਰਜ਼ ਹੈ ਆਪਣਾ, ਭਾਈ ਆਪਾਂ ਆਪੋ ਆਪਣੇ ਬੱਚਿਆਂ ਨੂੰ ਬਚਾਉਣ ਦਾ ਯਤਨ ਕਰੀਏ। ਬੇਸ਼ੱਕ ਮਹਿੰਗੀ ਸਸਤੀ ਕਿਸ ਤਰ੍ਹਾਂ ਵੀ ਹੈ, ਲਿਆ ਕੇ ਭੈੜੇ ਨਸ਼ਿਆਂ ਤੋਂ ਬਚਾ ਕੇ ਇਸ ਪਾਸੇ ਨੂੰ ਤੋਰੀਏ। ਬੇਸ਼ੱਕ ਸਰਕਾਰਾਂ ਕਹਿੰਦੀਆਂ ਨੇ ਇਹ ਵੀ ਨਸ਼ਾ, ਸਰਕਾਰਾਂ ਕਹਿੰਦੀਆਂ ਨੇ ਵੀ ਇਹ ਵੀ ਨਸ਼ਾ ਹੈ।
ਗੱਲ ਉਹੀ ਆ ਪ੍ਰਧਾਨ ਜੀ, ਵੀ ਨਸ਼ਾ ਤਾਂ ਨਸ਼ਾ ਹੀ ਆ। ਖਸਖਸ ਦੀ ਖੇਤੀ ਹੋਊਗੀ ਉਹ ਵੀ, ਹੁਣ ਜੇ ਖਸਖਸ ਦੀ ਕੋਈ ਖੇਤੀ ਕਰ ਲੇ, ਬਿੱਘਾ ਲਾ ਲੇ, ਅੱਧਾ ਬਿੱਘਾ ਲਾ ਲੇ, ਬਿਸਵਾ ਲਾ ਲੇ, ਛਾਪੇ ਪੈ ਜਾਂਦੇ ਨੇ, ਪੁਲਿਸੇ ਪੁਲਿਸ ਹੋ ਜਾਂਦੀ ਆ। ਕਿ ਨਸ਼ੇ ਵਾਲੀ ਤਾਂ ਕੋਈ ਗੱਲਬਾਤ ਹੀ ਨਾ ਕਰੋ।
ਅਸੀਂ ਇਹ ਗੱਲ ਕਰਦੇ ਹਾਂ ਕਿ ਇਹ ਜਿਹੜਾ ਕਿ ਨਹੀਂ, ਇਹ ਰਵਾਇਤੀ ਨਸ਼ਾ, ਅੱਜ ਤੱਕ ਇਸ ਨਸ਼ੇ ਦੇ ਨਾਲ ਮੇਰੇ ਖਿਆਲ ਇਹ ਸ਼ੁਰੂ ਤੋਂ ਲੈ ਕੇ ਕਿਤੇ ਪਤਾ ਨਹੀਂ ਕਦ ਦਾ ਚੱਲਿਆ ਆ ਰਿਹਾ ਹੈ ਕੋਈ ਇਹ ਨਸ਼ਾ ਖਾ ਕੇ ਇਹਦੀ ਇਹ ਰਿਪੋਰਟ ਨਹੀਂ ਹੈਗੀ ਵੀ ਕੋਈ ਮਰਿਆ ਹੋਊਗਾ। ਇਹ ਨਸ਼ਾ ਖਾ ਕੇ ਤਾਂ ਮੇਰੇ ਖਿਆਲ ਮਰੇ ਬੰਦੇ ਦੇ ਵੀ ਪਾ ਦਈਏ ਤਾਂ ਉਹ ਵੀ ਜਿਉਂ ਜਾਂਦਾ, ਉਹ ਵੀ ਤੁਰ ਪੈਂਦਾ ਉੱਠ ਕੇ। ਇਹ ਨਸ਼ੇ ਇਹੋ ਜਿਹੇ ਆ ਜਿਹੜੇ ਉਹ ਨਸ਼ੇ ਨੇ, ਉਹ ਨਸ਼ੇ ਆਪਾਂ ਵੇਖਿਆ ਹੀ ਹੈ। ਮੈਂ ਅੱਜ ਸਵੇਰੇ ਇੱਕ ਵੇਖ ਰਿਹਾ, ਇੱਕ ਟੈਂਪੂ ਵਾਲਾ ਜਿਹੜਾ ਹੁੰਦਾ, ਕੀ ਆਪਾਂ ਨੂੰ ਕਹਿੰਦੇ ਆ 4 3 ਵੀਲਰ ਵਾਲਾ, ਉਹਨੇ ਆਟੋ ਵਾਲਾ, ਉਹਨੇ ਪੱਟ ਚ ਲਾ ਲਈ ਕਿਤੇ, ਉਹਨੂੰ ਕਿਤੇ ਨਾੜ ਨਹੀਂ ਲੱਭੀ ਹੋਣੀ, ਪੱਟ ਚ ਲਾ ਲਈ ਉਹਨੇ, ਤਾਂ ਉੱਥੇ ਹੀ ਐਂ ਹੋ ਗਿਆ ਬਸ। ਮਤਲਬ ਏਡੇ ਮਾੜੇ ਨਸ਼ੇ ਆ, ਹੱਦੋਂ ਵੱਧ ਨੇ ਮਾੜੇ ਨਸ਼ੇ। ਇਹਨੂੰ ਰੋਕਣ ਵਾਸਤੇ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਅਸੀਂ ਆਪਣੀ ਜਥੇਬੰਦੀ ਵੱਲੋਂ ਕਰ ਰਹੇ ਹਾਂ ਕਿ ਸਰਕਾਰਾਂ ਤੇ ਜੇ ਕਿਤੇ ਅਸਰ ਹੋ ਜਾਵੇ ਤੇ ਸਰਕਾਰ, ਕੇਂਦਰ ਸਰਕਾਰ ਤੇ ਦਬਾਅ ਬਣਾ ਕੇ ਇਹ ਪਰਮਿਸ਼ਨ ਲਵੇ, ਜਿਵੇਂ ਕਈ ਸਟੇਟਾਂ ਵਿੱਚ ਹੋ ਰਿਹਾ ਪਹਿਲਾਂ, ਕਈਆਂ ਸਟੇਟਾਂ 'ਚ ਚੱਲਦਾ। ਅਸੀਂ ਕਹਿੰਦੇ ਹਾਂ ਪੰਜਾਬ ਖਤਮ ਹੋ ਚੱਲਿਆ ਯਾਰ, ਤੇ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਇਹ ਸਾਡੀ ਮੰਗ ਹੈ।
ਬਿਲਕੁਲ, ਅਰਵਿੰਦ ਕੇਜਰੀਵਾਲ ਪੰਜਾਬ ਪਹੁੰਚਦੇ ਨੇ, ਪੰਜਾਬ ਦੀ ਧਰਤੀ ਦੀ ਸਹੁੰ ਖਾਂਦੇ ਨੇ ਕਿ ਇਸ ਮਿੱਟੀ ਦੀ ਸਹੁੰ ਆ, ਇਸ ਧਰਤੀ ਦੀ ਸਹੁੰ ਆ ਕਿ ਜਿੰਨਾ ਸਮਾਂ ਨਸ਼ੇ ਬਿਲਕੁਲ ਖਤਮ ਨਹੀਂ ਹੁੰਦੇ ਮੈਂ ਚੁੱਪ ਨਹੀਂ ਬੈਠਣਾ। ਇੱਥੋਂ ਤੱਕ ਅਰਵਿੰਦ ਕੇਜਰੀਵਾਲ ਨੇ ਕਿਹਾ ਜੀ।
ਉਹ ਤਾਂ ਵੱਡਾ ਠੱਗ ਹੈ ਯਾਰ, ਉਹਦੇ ਬਾਰੇ ਆਪਾਂ ਕੀ ਗੱਲ ਕਰਨੀ, ਛੱਡੋ ਖਹਿੜਾ, ਉਹਦਾ ਤਾਂ ਨਾਮ ਹੀ ਮੇਰੇ ਖਿਆਲ ਦੇ ਮੁਤਾਬਕ ਲੈਣ ਦੀ ਲੋੜ ਨਹੀਂ। ਪੰਜਾਬ ਵਾਲੇ ਕਿੱਥੇ ਉਹਨੂੰ ਲਾਈਕ ਕਰਦੇ ਆ?
ਉਹ ਝੂਠਾਂ ਦੀ ਪੰਡ ਹੈ ਨਿਰੀ, ਐਵੇਂ ਝੂਠ ਬੋਲ ਕੇ ਤਾਂ ਤੁਰ ਜੂਗਾ, ਕਿਵੇਂ ਖਤਮ ਕਰ ਦੂਗਾ? ਅਸੀਂ ਇਹਨੇ ਕੋਈ ਰਸਤਾ ਕੱਢੋ ਉਹਦਾ। ਜੇ ਇਸ ਤਰ੍ਹਾਂ ਦਾ ਹੋ ਸਕਦਾ ਵੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਮਾਰ ਦਿਓ, ਗੋਲੀਆਂ ਮਾਰ ਕੇ ਤੁਸੀਂ ਖਤਮ ਕਰ ਦਿਓ ਤਾਂ ਭਾਵੇਂ ਹੋ ਜੇ, ਵਰਨਾ ਹੋ ਨਹੀਂ ਸਕਦਾ। ਇਹਨਾਂ ਨੂੰ ਹੱਲ ਕੱਢਣਾ ਪਊਗਾ ਇਹਦਾ, ਤੇ ਹੱਲ ਇਹਦਾ ਇੱਕੋ ਹੀ ਹੈ, ਜਾਂ ਇਹ ਦੱਸਣ ਫਿਰ ਵੀ ਇਹਦਾ ਹੱਲ ਅਸੀਂ ਕੱਢ ਲਿਆ ਵੀ ਜਿਹੜਾ ਨਸ਼ਾ ਖਾਂਦਾ, ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿਹੜਾ ਇਹਦੇ ਤੇ ਲੱਗ ਚੁੱਕਿਆ, ਜਿਹਨੂੰ ਇਹ ਲੱਤ ਲੱਗ ਗਈ ਏ, ਉਹਨੂੰ ਭੁੱਕੀ ਫੀਮ ਦੇ ਕੇ ਵੇਖੋ ਤੁਸੀਂ, ਉਹਦਾ ਬਚਾਅ ਹੋ ਸਕਦਾ। ਜੋ ਸਾਡਾ ਆਈਡੀਆ, ਉਹ ਬਚਾਅ ਹੋ ਸਕਦਾ ਉਹਦਾ। ਤੇ ਇਹ ਧੱਕੇ ਨਾਲ ਕਿਵੇਂ ਬੰਦ ਕਰ ਦਿੰਦੇ? ਮੁਸ਼ਕਲ ਹੈ ਬਿਲਕੁਲ। ਝੂਠ ਜਿੰਨੇ ਮਰਜ਼ੀ ਲੋਕ ਬੋਲੀ ਜਾਣ ਵੋਟਾਂ ਲੈਣ ਵਾਸਤੇ, ਹੋਰ ਕੰਮਾਂ ਵਾਸਤੇ, ਲੇਕਿਨ ਵਰਨਾ ਹੈ ਨਹੀਂ ਕੋਈ ਵੀ ਰਸਤਾ। ਜਿੰਨਾ ਚਿਰ ਖਸਖਸ ਦੀ ਖੇਤੀ ਪੰਜਾਬ ਦੇ ਅੰਦਰ ਨਹੀਂ ਆਉਂਦੀ, ਓਨਾ ਚਿਰ ਮੁਸ਼ਕਲ ਹੈ। ਇਹ ਲੋਕ ਜਿਹੜੇ ਸਾਡੇ ਨੌਜਵਾਨ ਬੱਚੇ ਆ, ਉਹ ਇਸ ਤਰ੍ਹਾਂ ਹੀ ਓਨਾ ਚਿਰ ਮਰਦੇ ਰਹਿਣਗੇ। ਸਰਕਾਰਾਂ ਨੂੰ ਮੈਨੂੰ ਐ ਲੱਗਦਾ ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ, ਜਦੋਂ ਸਰਕਾਰ ਨਵੀਂ ਬਣਾਉਣੀ ਹੁੰਦੀ ਆ, ਵੋਟਾਂ ਆਉਂਦੀਆਂ ਨੇ, ਹਰੇਕ ਸਰਕਾਰ ਜਾਂ ਹਰੇਕ ਪਾਰਟੀ ਇਹ ਗੱਲ ਆਖਦੀ ਆ ਕਿ ਅਸੀਂ ਨਸ਼ਾ 24 ਘੰਟੇ ਜਾਂ 48 ਘੰਟਿਆਂ 'ਚ, 4 ਹਫ਼ਤਿਆਂ 'ਚ, 8 ਹਫ਼ਤਿਆਂ 'ਚ, ਐਵੇਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਚੱਲ ਰਹੀ ਆ, ਸੀਐਮ ਭਗਵੰਤ ਮਾਨ ਨੇ 3 ਸਾਲ ਬੀਤ ਚੁੱਕੇ ਨੇ, ਕੀ ਲੱਗਦਾ ਨਸ਼ੇ ਤੇ ਕਿੰਨਾ ਕੰਟਰੋਲ ਹੋਇਆ ਜਾਂ ਕਿਵੇਂ ਦਾ ਰਿਹਾ ਹੁਣ ਤੱਕ?
ਯਾਰ ਇਹਨਾਂ ਨੇ ਵੀ ਪਹਿਲਾਂ ਨਸ਼ੇ ਬਾਰੇ ਇਹਨਾਂ ਨੇ ਵੀ ਕਿਹਾ ਸੀ ਅਸੀਂ 2 ਹਫ਼ਤਿਆਂ 'ਚ ਕਰ ਦਿਆਂਗੇ, 3 'ਚ ਕਰ ਦਿਆਂਗੇ, ਹੋਇਆ ਤਾਂ ਕੱਖ ਨਹੀਂ ਨਾ। ਉਦੋਂ ਪਿਛਲੀਆਂ ਸਰਕਾਰਾਂ ਵੀ ਕਹਿੰਦੀਆਂ ਰਹੀਆਂ ਨੇ, ਉਹਨਾਂ ਨੇ ਵੀ ਕੱਖ ਨਹੀਂ ਕਰਿਆ। ਨਸ਼ਾ ਤਾਂ ਸਰਕਾਰਾਂ ਦੀ ਸਰਪ੍ਰਸਤੀ ਹੇਠਾਂ ਵਿਕਦਾ, ਨਸ਼ਾ ਵਿਕ ਨਹੀਂ ਸਕਦਾ, ਬਿਲਕੁਲ ਵੀ ਨਹੀਂ ਨਸ਼ਾ ਵਿਕ ਸਕਦਾ। ਜੇ ਸਰਕਾਰ ਦੀ ਸਰਪ੍ਰਸਤੀ ਨਾ ਹੋਵੇ ਨਸ਼ਾ ਕੋਈ ਨਹੀਂ ਵੇਚ ਸਕਦਾ। ਤੁਸੀਂ ਐਂ ਕਰੋ, ਤੁਸੀਂ ਅਸੀਂ ਆ ਕਿਤੇ ਵੇਚ ਕੇ ਵੇਖ ਲਓ 2 ਦਿਨ, ਅੱਬਲ ਤਾਂ 2 ਦਿਨ ਵੀ ਨਹੀਂ ਪੈਂਦੇ ਜੀ। ਸਵੇਰੇ ਤੁਸੀਂ ਵੇਚੋ, ਸ਼ਾਮਾਂ ਨੂੰ ਪਤਾ ਲੱਗ ਜੂਗਾ, ਪੁਲਿਸ ਆ ਜੂਗੀ, ਆਓ ਭਾਈ ਇੱਧਰ ਤੁਸੀਂ ਨਸ਼ਾ ਵੇਚ ਦਿਓ। ਇਸ ਕਰਕੇ ਸਰਕਾਰਾਂ ਦੀ ਸਰਪ੍ਰਸਤੀ ਤੋਂ ਬਗੈਰ ਨਹੀਂ ਵਿਕਦਾ। ਸਰਕਾਰਾਂ ਹੀ ਵਿਕਾਉਂਦੀਆਂ ਨੇ। ਕਲਾਕਾਰਾਂ ਨੇ ਗਾਣੇ ਵੀ ਕੱਢੇ ਹੋਏ ਨੇ ਵੀ ਇਸ ਚਿੱਟਾ ਤਾਂ ਹੀ ਵਿਕਦਾ ਜੇਕਰ ਸਰਕਾਰਾਂ ਵਿਕਾਉਂਦੀਆਂ, ਵੈਸੇ ਕੋਈ ਨਹੀਂ ਵੇਚ ਸਕਦਾ। ਹਾਂ, ਕਿੰਨੇ ਕੱਢਿਆ ਕਲਾਕਾਰ ਨੇ ਮੇਰੇ ਧਿਆਨ 'ਚ ਨਹੀਂ ਹੈਗੇ ਵੈਸੇ ਇਹੋ ਜਿਹੇ।
ਬਿਲਕੁਲ, ਵੈਸੇ ਪੁਲਿਸ ਦੀ ਗੱਲ ਆਉਂਦੀ ਆ ਕਿ ਨਸ਼ਾ ਜਿੱਥੇ ਵਿਕਦਾ ਪੁਲਿਸ ਆ ਜਾਂਦੀ ਆ ਜੀ, ਨਸ਼ਾ ਰੋਕ ਦਿੰਦੀ ਆ, ਉੱਥੇ ਹੁੰਦੇ ਨੇ।
ਪਰ ਉਹ ਸਹੀ ਨੇ ਗੱਲਾਂ ਬਿਲਕੁਲ।
ਪਰ ਇੱਕ ਲੇਡੀ ਕਾਂਸਟੇਬਲ ਆਪਣੀ ਥਾਰ ਗੱਡੀ 'ਚ ਉਹ ਤੋਂ ਨਸ਼ਾ ਫੜਿਆ ਜਾਂਦਾ, ਫਿਰ ਯਕੀਨ ਕਿੱਥੇ ਰਹੂ ਜੀ? ਜਦੋਂ ਜਿੱਥੇ ਆਪਾਂ ਨੂੰ ਵਿਸ਼ਵਾਸ ਆ ਕਿ ਪੁਲਿਸ ਤਾਂ ਫੜਦੀ ਆ ਨਸ਼ਿਆਂ ਨੂੰ, ਕੰਟਰੋਲ ਕਰੂ, ਜਿੱਥੇ ਪੁਲਿਸ ਵਾਲਿਆਂ ਤੋਂ ਨਸ਼ਾ ਫੜਿਆ ਜਾਂਦਾ ਉੱਥੇ ਕਿਵੇਂ ਦੇਖਦੇ ਹੋ?
ਇਹ ਉਹੀ ਗੱਲ ਹੈ ਵੀ ਵਾੜ ਖੇਤ ਨੂੰ ਖਾਣ ਵਾਲੀ ਗੱਲ ਹੈ। ਉਹ ਤਾਂ ਰਾਖੇ ਨੇ ਹਨਾ, ਉਹਨਾਂ ਤੋਂ ਹੀ ਆਪਾਂ ਐ ਸੋਚ ਸਕਦੇ ਹਾਂ ਵੀ ਜੇ ਕਿਤੇ ਕੋਈ ਵੇਚੇਗਾ ਉਹਨੂੰ ਫੜ ਲੈਣਗੇ ਆ ਕੇ, ਤੇ ਸ਼ਾਇਦ ਡਰਦਾ ਨਾ ਵੇਚੇ ਕੋਈ। ਤੇ ਜੇ ਉਹ ਖੁਦ ਹੀ ਲਿਆ ਕੇ ਗੱਡੀਆਂ 'ਚ ਵੇਚਣ ਲੱਗ ਗਏ, ਫਿਰ ਤੁਸੀਂ ਦੱਸ ਦਿਓ ਵੀ ਕੀ ਹੋ ਸਕਦਾ। ਫਿਰ ਤੇ ਸਮਝ ਲਓ ਰੱਬ ਰਾਖਾ, ਰੱਬ ਰਾਖਾ ਫਿਰ।
ਠੀਕ ਹੈ, ਬਿਲਕੁਲ। ਹੁਣ ਤੁਹਾਡਾ ਜਾਗਰੂਕਤਾ ਕੈਂਪ ਕਿੰਨੇ ਦਿਨ ਚੱਲਣਾ ਤੇ ਕਦੋਂ ਤੱਕ ਤੁਸੀਂ ਇੱਥੇ ਦਿਨ ਰਾਤ ਬੈਠ ਰਹੇ ਹੋ ਫਿਰ?
ਇਹ 10 ਤਰੀਕ ਤੱਕ ਹੈ ਜੀ। ਨਹੀਂ, ਅਸੀਂ 4 ਵਜੇ ਤੱਕ ਤਕਰੀਬਨ ਸਾਡੇ ਬੰਦੇ ਬਹਿੰਦੇ ਆ, 10 11 ਵਜੇ ਆਉਂਦੇ ਨੇ। ਇੱਥੇ ਤਾਂ ਸਾਡਾ ਕੰਮ ਤਾਂ ਕੋਈ ਹੈ ਨਹੀਂਗਾ, ਠੀਕ ਹੈ ਕਿ ਨਹੀਂ? ਇਹ ਤਾਂ ਅੱਜ ਪੁਤਲੇ ਪਤਲੇ ਫੂਕਣੇ ਸੀ ਤਾਂ ਬੰਦੇ ਇੱਥੇ ਆਏ ਹੋਏ ਆ। ਮੈਂ ਵੀ ਹੋਰ ਪਾਸੇ ਸੀਗਾ, ਕਿਤੇ ਪਾਸੇ ਗਿਆ ਸੀਗਾ ਤੇ ਪੁਤਲਾ ਫੂਕਿਆ ਸਵੇਰੇ ਇੱਥੇ ਪਹਿਲਾਂ ਇਹਨਾਂ ਨੇ, ਠੀਕ ਹੈ ਜੀ। ਤੇ ਹੁਣ ਉਸ ਤੋਂ ਬਾਅਦ ਅਸੀਂ ਪਿੰਡਾਂ ਵਿੱਚ ਜਾਣਾ ਸੀਗਾ, ਅਸੀਂ 10-15 ਬੰਦੇ ਪਿੰਡਾਂ ਵਿੱਚ ਜਾਵਾਂਗੇ, ਨੇੜੇ ਨੇੜੇ ਜਿਹੜੇ ਪਿੰਡ ਨੇ, ਤੇ ਉਹਨਾਂ 'ਚ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਇਹਦੇ ਸੰਬੰਧ ਵਿੱਚ ਕਰਾਂਗੇ ਤੇ 10 ਤਰੀਕ ਨੂੰ ਇਹਦੀ ਸਮਾਪਤੀ ਹੋਊਗੀ ਦੁਪਹਿਰੇ 3 ਵਜੇ ਦੇ ਕਰੀਬ।
ਬਿਲਕੁਲ, ਯਾਨੀ ਕਿ ਤੁਸੀਂ ਘੋਖ ਕਰ ਲਈ ਵੀ ਅਲਟਰਨੇਟਿਵ ਰਸਤਾ ਸਿੰਥੈਟਿਕ ਨਸ਼ੇ ਨੂੰ ਖਤਮ ਕਰਨ ਲਈ ਇਹੀ ਆ।
ਇਹ ਸਰਕਾਰਾਂ ਨੂੰ ਮੰਨਣਾ ਪਊਗਾ, ਅੱਜ ਮੰਨ ਜਾਣ, ਕੱਲ ਮੰਨ ਜਾਣ, 10 ਦਿਨਾਂ ਨੂੰ ਮੰਨਣ, ਸਰਕਾਰਾਂ ਨੂੰ ਇਸ ਗੱਲ ਤੇ ਆਉਣਾ ਪੈਣਾ ਵੀ ਵਾਕਿਆ ਹੀ ਇਸ ਤੋਂ ਬਗੈਰ ਕੋਈ ਵੀ ਹੋਰ ਰਸਤਾ ਨਹੀਂ। ਜਾਂ ਸਰਕਾਰਾਂ ਦੱਸਣ ਵੀ ਇਹਦਾ ਆਹ ਹੱਲ ਆ, ਅਸੀਂ ਕੱਢ ਲਿਆ, ਫਿਰ ਵੀ ਆਪਾਂ ਮੰਨ ਜਾ ਕੇ ਅਸੀਂ ਇਹਨੂੰ ਛੱਡ ਦਿਆਂਗੇ, ਠੀਕ ਹੈ ਕਿ ਨਹੀਂ? ਲੇਕਿਨ ਨਹੀਂ ਤੇ ਅਸੀਂ ਮੰਗ ਓਨਾ ਚਿਰ ਕਰਦੇ ਹੀ ਰਹਾਂਗੇ ਜਿੰਨਾ ਚਿਰ ਜਵਾਨੀ ਨੂੰ ਬਚਾਉਣ ਵਾਸਤੇ ਸਰਕਾਰਾਂ ਕੋਈ ਉਪਰਾਲੇ ਨਹੀਂ ਕਰਦੀਆਂ।
ਬਿਲਕੁਲ ਜੀ, ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਵੱਲੋਂ ਜਵਾਨੀ ਬਚਾਉਣ ਦੀ ਗੱਲ ਆਖੀ ਜਾ ਰਹੀ ਆ ਕਿ ਅਲਟਰਨੇਟਿਵ ਆ ਸਾਡੇ ਕੋਲ, ਖਸਖਸ ਦੀ ਖੇਤੀ ਕਰਵਾਈ ਜਾਵੇ। ਬਾਈ ਜੀ ਹੋਰੀ ਮੌਜੂਦ ਨੇ। ਵੀ ਜੀ, ਕਿਵੇਂ ਦੇਖਦੇ ਹੋ ਤੁਸੀਂ ਖਸਖਸ ਦੀ ਖੇਤੀ, ਭੁੱਕੀ, ਅਫੀਮ ਕਿਹਾ ਜਾਂਦਾ ਇਹ ਵੀ ਬਹੁਤ ਖਤਰਨਾਕ ਨਸ਼ਾ, ਕਿਉਂਕਿ ਅਫੀਮ ਫੜੀ ਜਾਵੇ, ਭੁੱਕੀ ਫੜੀ ਜਾਵੇ, ਉਹ ਤੇ ਵੀ ਪਰਚੇ ਦਰਜ ਹੁੰਦੇ ਨੇ ਕਿ ਬਹੁਤ ਮਾੜਾ ਨਸ਼ਾ ਤਾਂ ਨਸ਼ਾ ਹੀ ਆ।
ਉਹ ਹੈਗਾ ਜਿਹੜਾ ਅਨਲੀਗਲ। ਅਸੀਂ ਸਰਕਾਰ ਤੋਂ ਪਿਛਲੇ ਸਾਲ ਵੀ ਅਸੀਂ ਧਰੇੜੀ ਜੱਟਾਂ ਕੈਂਪ ਲਾਇਆ ਸੀ ਤੇ ਉਦੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਸਾਡੇ ਫੋਨ ਲਿਖੇ ਵੇ ਸੀ, ਪ੍ਰਧਾਨ ਨੂੰ ਫੋਨ ਆਇਆ ਵੀ ਸਾਡੇ ਸ਼ਹਿਰ ਆਓ, ਸਾਡੇ ਪਿੰਡਾਂ 'ਚ ਆਓ ਤੇ ਤੁਸੀਂ ਬਹੁਤ ਕੰਮ ਕੀਤਾ ਹੈ, ਵੀ ਇਹ ਵਧੀਆ ਤੁਸੀਂ ਉਪਰਾਲਾ ਕੀਤਾ ਹੈ, ਕਿਉਂਕਿ ਜਿਹੜੀ ਜਵਾਨੀ ਬਚਾਓ, ਖੇਤੀ ਖਸਖਸ ਦੀ ਖੇਤੀ ਲਿਆਓ। ਜਿਹੜੇ ਪੁੱਤ ਨੇ ਉਹ ਇਕੱਲੇ ਕਿਸਾਨਾਂ ਦੇ ਨਹੀਂ ਨਸ਼ਾ ਕਰ ਰਹੇ, ਉਹ ਸਾਰੇ ਪੰਜਾਬ ਦੇ ਨੇ। ਕਿਸਾਨ ਤਾਂ ਇੱਕ ਖੇਤੀ ਦੀ ਮੰਗ ਕਰ ਰਿਹਾ ਵੀ ਸਾਡਾ ਪੰਜਾਬ ਦਾ ਨੌਜਵਾਨ, ਜਿਹੜੇ ਸਾਡੇ ਰਵਾਇਤੀ ਨਸ਼ੇ ਤੀ, ਸਾਡੇ ਜਿਹੜੇ ਬਜ਼ੁਰਗ ਤੀ, ਉਹ ਪਹਿਲਾਂ ਥੋੜ੍ਹੀ ਜਿਹੀ ਭੁੱਕੀ ਦਾ ਇੱਕ ਚਮਚਾ ਲਾਉਂਦੇ, ਸਾਰਾ ਦਿਨ ਇੱਖ ਗੁੱਡਦੇ ਤੀ, ਨਰਮੇ ਗੁੱਡਦੇ, ਕਪਾਹਾਂ ਗੁੱਡਣੀਆਂ, ਮਿਰਚਾਂ ਗੁੱਡਣੀਆਂ, ਪੂਰੀ ਹਾਰਡ ਕੰਮ ਕਰਦੇ ਸੀ ਉਹ ਔਰ ਰਿਸ਼ਟ ਪੁਸ਼ਟ ਰਹਿੰਦੇ ਸੀ। ਤੇ ਹੁਣ ਸਾਡੇ ਜਿਹੜੇ ਨੌਜਵਾਨ ਨੇ ਕਈ, ਮੈਂ ਹੀ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਵੀ ਇਹ ਕਿਸਾਨਾਂ ਦੀ ਮੰਗ ਨਹੀਂ ਇਕੱਲੀ, ਇਹ ਮੰਗ ਹੈ ਸਾਰੇ ਪੰਜਾਬ ਦੀ। ਕਿਸਾਨ ਦਾ ਅਸੀਂ ਖਸਖਸ ਦੀ ਖੇਤੀ ਤਾਂ ਇਹ ਕਹਿਣਾ ਵੀ ਖੇਤੀ ਸਾਡੇ ਖੇਤਾਂ 'ਚ ਹੋਵੇ। ਯੂਪੀ, ਐਮਪੀ, ਬਿਹਾਰ ਤੇ ਸਾਰੇ ਐਮਪੀ ਦੇ ਵਿੱਚ ਫਸਲ ਹੋ ਰਹੀ ਹੈ, ਬਿਹਾਰ ਦੇ ਵਿੱਚ, ਮੇਘਾਲਿਆ, ਤ੍ਰਿਪੁਰਾ, ਇਹ ਸਾਰੀਆਂ ਮਤਲਬ ਉਹਦੇ ਵਿੱਚ ਫਸਲ ਹੋ ਰਹੀ ਹੈ। ਉੱਥੇ ਕਿੰਨੇ ਕੁ ਮਤਲਬ ਨਸ਼ਿਆਂ ਦੇ ਆਪਾਂ ਦੇਖ ਰਹੇ ਹਾਂ। ਉਰੇ ਆਪਣੇ ਭੰਗ ਉੱਗ ਰਹੀ ਹੈ, ਕਿੰਨੇ ਕੁ ਆਪਣੇ ਲੋਕ ਆ ਰਹੇ ਨੇ, ਸ਼ਰਾਬ ਪੀ ਕੇ ਕਿੰਨੇ ਕੁ ਲੋਕ ਗਿਰ ਰਹੇ ਨੇ। ਪਹਿਲਾਂ ਸਾਡੀ ਇਹਨਾਂ ਨੇ ਦੇਸੀ ਸ਼ਰਾਬ ਪਿੰਡਾਂ ਤੋਂ ਵਿੱਚੋਂ ਗਾਇਬ ਕੀਤੀ, ਜਿਹੜੀ ਕਿ ਸਾਡੇ ਲੋਕ ਸਾਰਾ ਦਿਨ ਖੇਤੀ ਕਰਦੇ ਸੀ, ਥੱਕ ਜਾਂਦੇ ਸੀ, ਸ਼ਾਮ ਨੂੰ ਆਪਣੀ ਕੱਢੀ ਹੋਈ ਘਰ ਦੀ ਦਾ ਇੱਕ ਪੇਗ ਲਾ ਲੈਂਦੇ ਸੀ, ਚੱਲ ਸੌਂ ਜਾਂਦੇ ਸੀ। ਉਹ ਖਤਮ ਕੀਤੀ। ਹੁਣ ਸਰਕਾਰ ਵੇਚ ਰਹੀ ਹੈ ਤੇ ਉਹਨਾਂ ਦੇ ਜਿਹੜੇ ਚਮਚੇ ਨੇ ਤੇ ਉਹਨਾਂ ਦੇ ਬੰਦੇ ਨੇ, ਕਰੋੜਾਂ ਰੁਪਈਆ ਉਹ ਸ਼ਰਾਬ ਤੋਂ ਕਮਾ ਰਹੇ ਨੇ। ਤੇ ਇਸ ਤਰ੍ਹਾਂ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਨੇ ਦਵਾਈਆਂ, ਗੋਲੀਆਂ, ਟੀਕੇ ਵੇਚ ਕੇ, ਦੇਖੋ ਆਹ ਜਿਹੜੀ ਇਹ ਹਕੀਕਤ ਹੈ, ਜਿਹੜਾ ਵੀ ਸੂਈ ਨਿਕਲਦੀ ਨਹੀਂ ਤੇ ਬੰਦੇ ਦੀ ਜਾਨ ਪਹਿਲਾਂ ਨਿਕਲ ਜਾਂਦੀ ਹੈ। ਤੇ ਇਹਨੂੰ ਬਚਾਉਣ ਵਾਸਤੇ ਇੱਕ ਇੱਕ ਉਪਰਾਲਾ ਜੇ ਪੰਜਾਬ ਦੇ ਵਿੱਚ ਖੇਤੀ ਲਿਆਈ ਜਾਵੇ। ਦੇਖ, ਸਰਕਾਰ ਦੀ ਡਬਲ ਨੀਤੀ ਆ ਇਹ।
ਸਾਡੇ ਵਾਸਤੇ ਕਾਨੂੰਨ ਹੋਰ ਹੈ, ਬਾਹਰਲਿਆਂ ਵਾਸਤੇ ਹੋਰ ਹੈ। ਯੂਪੀ, ਐਮਪੀ, ਬਿਹਾਰ ਦੇ ਵਿੱਚ ਇਹ ਫਸਲ ਹੋ ਰਹੀ ਹੈ, ਉੱਥੇ ਕਿਸਾਨ ਪੈਸਾ ਕਮਾ ਰਿਹਾ ਹੈ ਤੇ ਕਿਸਾਨਾਂ ਦੀ ਵੀ ਜੂਨ ਸੁਧਰੂਗੀ, ਨਾਲੇ ਫਸਲ ਦੇ ਵਿੱਚ ਬਦਲਾਅ ਆਊਗਾ। ਤੇ ਜੇ ਬਦਲਾਅ ਲਾਉਣੇ ਫਿਰ ਕਿਵੇਂ ਬਦਲਾਅ ਆਊਗਾ? ਤੇ ਸਰਕਾਰ ਨੇ ਦਵਾਈ 'ਚ ਪੈਂਦੀ ਹੈ, ਜਾਪਾਨ ਨੂੰ, ਬਾਹਰ ਚਾਈਨਾ ਨੂੰ ਅਸੀਂ ਮਤਲਬ ਅਫੀਮ ਵੇਚ ਰਹੇ ਹਾਂ। ਤੇ ਅਸੀਂ ਇਹ ਵੀ ਜਿਹੜੇ ਜਦੋਂ ਤੁਸੀਂ ਪੰਜਾਬ ਦੇ ਕਿਸਾਨ ਤੋਂ ਭੁੱਕੀ ਅਫੀਮ ਖਰੀਦੋਗੇ, ਇਹ ਵੀ ਬਾਹਰ ਜਾਊਗੀ। ਐਕਸਪੋਰਟ ਕਰੋ, ਨਾਲੇ ਸਾਡੀ ਮਤਲਬ ਜੀਡੀਪੀ ਵਧੂ।
ਠੀਕ ਹੈ, ਯਾਨੀ ਕਿ ਕੁੱਲ ਮਿਲਾ ਕੇ ਸਾਰੀਆਂ ਮਤਲਬ ਵਰਗਾਂ ਨੂੰ ਫਾਇਦਾ ਹੋਣਾ, ਜਵਾਨੀ ਵੀ ਬਚੂਗੀ, ਕਿਸਾਨੀ ਵੀ ਬਚੂਗੀ।
ਕਿਸਾਨੀ ਵੀ ਬਚੂਗੀ, ਜਵਾਨੀ ਤੇ ਜਵਾਨ ਤਾਂ ਦੇਖੋ ਜਿੰਨਾ ਪੰਜਾਬ ਦੇ ਵਾਸੀ ਨੇ ਉਹਨਾਂ ਦੇ ਪੁੱਤ ਨੇ ਇਹ, ਇਕੱਲੇ ਕਿਸਾਨ ਦਾ ਪੁੱਤ ਨਹੀਂ ਨਸ਼ਾ ਕਰਦਾ। ਕਿਸਾਨ ਦੇ ਪੁੱਤ ਨਾਲ ਦੂਸਰਿਆਂ ਦੇ ਜਿਹੜੇ ਮਤਲਬ ਹੈਗੇ ਨੇ, ਦੂਸਰੇ ਸਾਡਾ ਵਰਗ ਹੈ, ਉਹਨਾਂ ਦੇ ਪੁੱਤ ਜ਼ਿਆਦਾ ਨਸ਼ਾ ਕਰਦੇ ਨੇ। ਇਹ ਵਿਹਲੇ ਨੇ ਜਿਹੜੇ, ਕਿ ਉਹਨਾਂ ਵਾਸਤੇ ਇਕਾਂਤ ਜਗ੍ਹਾ ਚਾਹੀਦੀ ਹੈ, ਇਕੱਲਿਆਂ ਨੂੰ ਜਗ੍ਹਾ ਚਾਹੀਦੀ ਹੈ। ਰਹਿਣ ਚਾਹੇ ਬਾਥਰੂਮ ਹੈ, ਚਾਹੇ ਜਿੰਨੀ ਮਰਜ਼ੀ ਗੰਦੀ ਜਗ੍ਹਾ ਹੈ, ਉੱਥੇ ਜਾ ਕੇ ਟੀਕਾ ਲਾਉਣਗੇ, ਇਕੱਲੇ ਉੱਥੇ ਜਾ ਕੇ ਬੈਠਣਗੇ। ਕਿਉਂ ਇਹ ਨਸ਼ਾ ਇੰਨਾ ਦਿਮਾਗ ਤੋਂ ਬੰਦੇ ਨੂੰ ਇੰਨਾ ਬਿਜੀ ਕਰਦਾ ਵੀ ਸੋਚਣ ਦੀ ਸ਼ਕਤੀ ਨਹੀਂ ਛੱਡਦਾ ਇਹ।
ਬਿਲਕੁਲ, ਪੰਜਾਬ ਸਰਕਾਰ ਕਹਿੰਦੀ ਹੈ ਵੀ ਉਹਨਾਂ ਦੇ ਘਰ ਢਾਹ ਦਾਂਗੇ, ਤਹਿਸ ਨਹਿਸ ਕਰ ਦਾਂਗੇ, ਵੀ ਆਪੇ ਨਸ਼ਾ ਵੇਚਣੋਂ ਬੰਦ ਹੋ ਜਾਣਗੇ ਉਹ।
ਦੇਖੋ, ਇੱਕ ਬੰਦਾ ਅਪਰਾਧੀ ਹੈ। ਪਹਿਲਾਂ ਅਸੀਂ ਦੇਖ ਲਓ, ਇਹਨਾਂ ਨੇ ਨਕਸਲਾਈਟ ਕਹਿ ਕੇ ਮਾਰਤੀ, ਇੱਕ ਕਹਿ ਕੇ ਫਿਰ ਅੱਤਵਾਦੀ ਮਾਰਤੀ, ਠੀਕ ਹੈ ਨਾ? ਤੇ ਫਿਰ ਇਹਨਾਂ ਨੇ ਹੁਣ ਸਾਡੀ ਨਸ਼ਿਆਂ 'ਚ ਇੱਕ ਪੀੜ੍ਹੀ ਮਾਰਤੀ, ਚੌਥੀ ਹੁਣ ਇਹ ਘਰ ਗੇਰ ਕੇ, ਜਿਹਦਾ ਘਰ ਗਿਰ ਗਿਆ। ਇੱਕ ਬੰਦਾ ਅਪਰਾਧ ਕਰਦਾ, ਇੱਕ ਬੰਦਾ ਨਸ਼ਾ ਵੇਚਦਾ, ਸਾਰੇ ਟੱਬਰ ਦਾ ਕੀ ਕਸੂਰ ਹੈ? ਇਹ ਤਾਂ ਸੁਪਰੀਮ ਕੋਰਟ ਦਾ ਵੀ ਲਾਅ ਹੈ ਵੀ ਕਿਸੇ ਨੂੰ ਛੱਤ ਤੋਂ ਅਸੀਂ ਖਾਲੀ ਨਹੀਂ ਕਰ ਸਕਦੇ। ਤੇ ਜਿਹੜੇ ਹੁਣ ਜੇ ਇਹਨਾਂ ਨੇ ਢਾਉਣੇ ਨੇ, ਹੁਣ ਆਹ ਲੇਡੀ ਫੜੀ ਹੈ, ਉਹਦਾ ਮਤਲਬ ਹਵਾਲਾ ਵੀ ਦੇ ਦਿੱਤਾ ਵੀ ਉਹਦੇ ਵਿੱਚ ਕਿੰਨੇ ਪੁਲਿਸ ਵਾਲੇ ਆਏ ਨੇ ਤੇ ਉਹਦੇ ਕੋਲੋਂ ਕਿੰਨੀ ਫੜੀ ਗਈ ਹੈ। ਤੇ ਉਹਦੇ ਕਰੋੜਾਂ ਰੁਪਏ ਦੀ, ਇੱਕ ਹੌਲਦਾਰ ਔਰਤ ਹੈ, ਛੋਟੀ ਜਿਹੀ ਉਮਰ ਹੈ ਉਹਦੀ, ਕਰੋੜਾਂ ਰੁਪਏ ਦੀ ਜਾਇਦਾਦ ਬਣਾ ਲਈ, ਠੀਕ ਹੈ ਨਾ ਜੀ? ਉਦੋਂ ਬਾਅਦ ਫਿਰੋਜ਼ਪੁਰ ਫੜੇ ਗਏ ਹਫ਼ਤਾ ਪਹਿਲਾਂ 2 ਕਿਲੋ ਚਿੱਟੇ ਦੇ ਵਿੱਚ, ਉਹਨਾਂ ਦੇ ਤਾਂ ਬੁਲਡੋਜ਼ਰ ਚੱਲਿਆ ਨਹੀਂ ਹੈਗਾ। ਉਹ ਵੀ ਪੁਲਿਸ ਵਾਲੇ ਤੇ ਸਬ ਇੰਸਪੈਕਟਰ, ਇਹ ਪੁਲਿਸ ਵਾਲੀ ਹੈ। ਤਾਂ ਤਾਂ ਸਵਾਦ ਆਉਂਦਾ ਵੀ ਜੇ ਅੱਜ ਤੁਹਾਡੇ ਚੈਨਲਾਂ ਤੇ ਤੇ ਅਖਬਾਰਾਂ 'ਚ ਅੱਜ ਖਬਰਾਂ ਲੱਗੀਆਂ ਹੁੰਦੀਆਂ ਵੀ ਢਾਹ ਤੇ ਵੀ ਪੀਲਾ ਪੰਜਾ ਚੱਲ ਪਿਆ। ਇਹ ਤਾਂ ਦੁਗਲੀ ਨੀਤੀ ਹੈ, ਇਹ ਨਹੀਂ ਕੋਈ। ਹਾਂ, ਜਿਵੇਂ ਸਰਕਾਰ ਕਹਿੰਦੀ ਤੀ, ਸਰਕਾਰ ਨੇ ਤਾਂ ਬੜੇ ਬੜੇ ਵਾਅਦੇ ਕੀਤੇ ਸੀ ਵੀ ਅਸੀਂ ਪੰਜਾਬ ਤੋਂ, ਇੱਕ ਗੱਲ ਇਹਨਾਂ ਦੀ ਸੱਚੀ ਨਿਕਲੀ ਹੈ, ਜਿਹੜੇ ਇਹ ਕਹਿੰਦੇ ਸੀ ਵੀ ਜਿਹੜੇ ਪੰਜਾਬ ਤੋਂ ਮੁੰਡੇ ਜਾ ਰਹੇ ਨੇ, ਅਸੀਂ ਇਹ ਬੰਦ ਕਰਾਂਗੇ, ਉੱਧਰੋਂ ਲੈ ਕੇ ਆਵਾਂਗੇ। ਹਾਂ, ਉਹਨਾਂ ਦੇ ਵਿੱਚ ਇਹਨਾਂ ਦਾ ਵਾਅਦਾ ਪੂਰਾ ਹੋ ਗਿਆ। ਕੇਜਰੀਵਾਲ ਦਾ ਜਹਾਜ਼ ਭਰ ਭਰ ਕੇ ਭੇਜ ਰਿਹਾ ਟਰੰਪ, ਇਹਦੇ ਵਿੱਚ ਕੇਜਰੀਵਾਲ ਦੇ ਮੂੰਹ 'ਚ ਲੱਡੂ ਉਹਦੀ। ਇਹ ਹੁਣ ਜਿਹੜਾ ਪੰਜਾਬ ਨੂੰ ਮੰਗੋਰੀ ਲਾਲ ਦਾ ਸੁਪਨਾ ਦਿਖਾ ਰਿਹਾ ਨਾ, ਇਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਜਿਹੜੇ 45 45 ਲੱਖ ਰੁਪਈਆ ਲਾ ਕੇ ਅਮਰੀਕਾ ਗਏ ਸੀ, ਉਹ ਅੱਜ ਮੁੰਡੇ ਫੇਰ ਵਾਪਸ ਅੰਮ੍ਰਿਤਸਰ ਆਏ ਨੇ। ਕਿਵੇਂ ਆ ਰਹੇ ਨੇ? ਬੇੜੀਆਂ ਦੇ ਵਿੱਚ ਜੜ ਕੇ, ਹੱਥਕੜੀਆਂ ਦੇ ਵਿੱਚ। ਔਰ ਆ ਵੀ ਕਿਹੜੇ ਲਏ ਨੇ? ਮਾਲ ਵਾਹਕ ਜਹਾਜ਼ਾਂ 'ਚ।
ਪਸ਼ੂਆਂ ਵਾਂਗੂ। ਹਾਂ।
ਠੀਕ ਹੈ, ਬਿਲਕੁਲ, ਜਾਣੀ ਕਿ ਜਵਾਨੀ ਐਵੇਂ ਹੀ ਬਚ ਸਕਦੀ ਹੈ ਤੇ ਤੁਹਾਡੇ ਇਹ ਜਾਗਰੂਕਤਾ ਕੈਂਪ ਐਵੇਂ ਹੀ ਚੱਲਦੇ ਰਹਿਣਗੇ?
ਬਿਲਕੁਲ ਬਿਲਕੁਲ, ਸਾਡੇ ਕੋਲ ਬਾਰ-ਬਾਰ ਸਾਨੂੰ ਫੋਨ ਆ ਰਹੇ ਨੇ ਵੀ ਸਾਡੇ ਜ਼ਿਲ੍ਹੇ 'ਚ ਆਓ, ਸਾਡੇ ਸ਼ਹਿਰ 'ਚ ਆਓ। ਬਹੁਤ ਲੋਕਾਂ ਦੀ ਮੰਗ ਹੈ, ਪਿੰਡਾਂ 'ਚ ਜਾਓ, ਲੋਕਾਂ ਦੇ ਸਾਡੇ ਕੋਲ ਆਉਂਦੇ ਨੇ, ਬਾਈ ਜੀ ਤੁਸੀਂ ਲੇਟ ਹੋ ਗਏ, ਪਹਿਲਾਂ ਕਰਨਾ ਸੀ ਇਹ ਕੰਮ। ਇਹ ਲੋਕ ਸਰਕਾਰ ਜਿਹੜਾ ਇਹ ਤੋਂ ਵਿਰੁੱਧ ਪ੍ਰਚਾਰ ਕਰਦੀ ਹੈ, ਉਹ ਪੰਜਾਬ ਦਾ ਵਿਰੋਧੀ ਹੈ ਜਿਹੜਾ ਇਹਦਾ ਪ੍ਰਚਾਰ ਬੰਦ ਕਰੂਗਾ। ਪਹਿਲਾਂ ਸਾਡੇ ਠੇਕੇ ਤੀ, ਰਾਜਸਥਾਨ 'ਚ ਵੀ ਅੱਜ ਠੇਕੇ ਨੇ, ਐਮਪੀ 'ਚ ਵੀ ਅੱਜ ਠੇਕੇ ਨੇ ਭੁੱਕੀ ਦੇ, ਉੱਥੇ ਕਿੰਨੇ ਕੁ ਲੋਕ ਮਰ ਗਏ। ਔਰ ਸਾਡੇ ਪੰਜਾਬ ਤੇ ਨਾ ਅੱਜ ਤੱਕ ਭੁੱਕੀ ਖਾ ਕੇ ਦੌਰਾ ਪਿਆ, ਨਾ ਫੀਮ ਖਾ ਕੇ ਦੌਰਾ ਪਿਆ, ਨਾ ਕਿਸੇ ਨੂੰ ਉਲਟੀ ਆਈ ਹੈ। ਇਹ ਸਾਰੀਆਂ ਦਵਾਈਆਂ 'ਚ ਤਾਂ ਇਹ ਪੈਂਦੀ ਹੈ। ਤੇ ਜੇ ਕਿਸੇ ਨੂੰ ਅੱਜ ਅਧਰੰਗ ਦਾ ਦੌਰਾ ਪੈਂਦਾ ਤਾਂ ਵੀ ਕਹਿੰਦੇ ਨੇ ਵੀ ਥੋੜ੍ਹੀ ਜਿਹੀ ਜੇ ਕਿਸੇ ਦੇ ਫੀਮ ਮਿਲ ਜੇ ਯਾਰ ਬੰਦਾ ਬਚ ਜਾਊਗਾ, ਔਰ ਬਚੇ ਵੀ ਨੇ। ਇਹ ਤਾਂ ਲੋਕਾਂ ਨੂੰ, ਸਰਕਾਰ ਨੂੰ, ਲੋਕਾਂ ਨੂੰ ਖੜੇ ਹੋ ਕੇ, ਲਾਮਬੰਦ ਹੋ ਕੇ ਸਰਕਾਰ ਦੇ ਉੱਪਰ ਪ੍ਰੈਸ਼ਰ ਪਾ ਕੇ ਸੈਂਟਰ ਸਰਕਾਰ ਤੋਂ ਇੱਥੇ ਖੇਤੀ ਦਾ ਪਟੇ ਕਰਵਾਉਣੇ ਚਾਹੀਦੇ ਨੇ ਤੇ ਸਾਰੇ ਪਿੰਡਾਂ ਦੇ ਵਿੱਚ ਖੇਤੀ ਹੋਵੇ ਤੇ ਸਰਕਾਰ ਨੂੰ ਮਾਲੀਆ ਜਾਵੇ।
ਬਿਲਕੁਲ ਜੀ। ਸੋ ਬੀਕੇਯੂ ਸਾਦੀਪੁਰ ਵੱਲੋਂ ਜਾਗਰੂਕਤਾ ਕੈਂਪ ਸ਼ੁਰੂ ਕੀਤਾ ਗਿਆ। ਕਹਿ ਰਹੇ ਨੇ ਕਿ ਪੂਰੇ ਪੰਜਾਬ ਚੋਂ ਸਾਡੇ ਕੋਲ ਫੋਨ ਆ ਰਹੇ ਨੇ, ਕਹਿ ਰਹੇ ਨੇ ਕਿ ਜਾਗਰੂਕਤਾ ਕੈਂਪ ਸਾਡੇ ਪਿੰਡ 'ਚ ਲਗਾਓ, ਸਾਡੇ ਏਰੀਏ 'ਚ ਲਗਾਓ। ਅਤੇ ਇਹ ਵੀ ਗੱਲ ਆਖੀ ਜਾ ਰਹੀ ਆ ਕਿ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਲਈ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ, ਕਿਉਂਕਿ ਦੂਜੀਆਂ ਸਟੇਟਾਂ 'ਚ ਹੋ ਰਹੀ ਆ, ਇਹ ਕਿਸਾਨਾਂ ਦਾ ਕਹਿਣਾ। ਕੈਮਰਾਮੈਨ ਹਰਿੰਦਰ ਹੈਪੀ ਨਾਲ ਅਮਨਦੀਪ ਸਿੰਘ ਮਾਝਾ, Punjabi lok channel.